ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਇਹ ਵੀਡੀਓ ਹਰ ਸਾਲ ਬਣਦੀ ਹੈਗੀ ਹੈ, ਇਸ ਸਾਲ ਵੀ ਬਣ ਰਹੀ ਹੈਗੀ ਹੈ। ਜਿਹੜੇ ਵੀਰ ਗੌਰ ਕਰ ਲੈਂਦੇ ਆ, ਉਹ ਆਪਦਾ ਖਰਚ ਬਚਾ ਲੈਣਗੇ ਜਾਂ ਲੁੱਟ ਤੋਂ ਬਚ ਜਾਣਗੇ। ਜਿਹੜੇ ਵੀਰ ਇਹ ਵੀਡੀਓ ਦੇਖਣ ਦੇ ਕਾਬਲ ਹੀ ਨਹੀਂ ਹੈਗੇ, ਉਹ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਆਪਣਾ ਚੈਨਲ ਕਦੋਂ ਵੀ ਸਰਚ ਕਰਕੇ ਦੇਖ ਲਿਆ ਕਰੋ। ਜੇਕਰ ਲਾਈਕ ਜਾਂ ਸਬਸਕ੍ਰਾਈਬ ਨਹੀਂ ਕਰਿਆ ਹੋਇਆ ਤਾਂ ਤਾਂ ਵੀ ਤੁਹਾਨੂੰ ਖੇਤੀ ਦੀ ਵੀਡੀਓ ਜਿਹੜੀ ਨਵੀਂ ਪਾਈ ਹੈ ਉਹ ਦੇਖਣ ਨੂੰ ਮਿਲ ਜੂਗੀ। ਤੇ ਗੱਲਬਾਤ ਹੋਣੀ ਹੈਗੀ ਹੈ ਜੀ ਜਿੰਕ ਦੇ ਉੱਤੇ, ਝੋਨੇ ਦੀ ਫਸਲ ਦੇ ਵਿੱਚ ਪਾਉਣਾ ਜ਼ਰੂਰੀ ਆ ਜਾਂ ਨਹੀਂ, ਕਿਹੜਾ ਪਾਉਣਾ, ਕਿੰਨਾ ਪਾਉਣਾ। ਮਾਰਕੀਟ ਦੇ ਵਿੱਚ ਅੱਜ ਕੱਲ੍ਹ ਜਿੰਕ ਦੇ ਨਾਂ ਤੇ ਕੁਝ ਹੋਰ ਵੀ ਵਿਕ ਰਿਹਾ, ਤੁਸੀਂ ਬਚ ਲੈਣਾ, ਠੀਕ ਹੈ। ਨਰਮੇ ਦੇ ਵਿੱਚ ਤਾਂ ਕੱਲੀਆਂ ਸਪਰੇਹਾਂ ਦੇ ਨਾਲ ਡੰਗਾ ਲਹਿ ਜਾਂਦਾ ਜਿੰਕ ਦੇ ਵਾਸਤੇ, ਉੱਥੇ ਵੀ ਹੁਣ ਤਾਂ ਸਿਫਾਰਿਸ਼ ਹੋ ਗਿਆ। ਪਰ ਜੇਕਰ ਆਪਾਂ ਜ਼ਿਆਦਾਤਰ ਜ਼ਮੀਨਾਂ ਨੂੰ ਦੇਖੀਏ ਤਾਂ ਘਾਟ ਹੀ ਹੈ। ਕੁਝ ਜ਼ਮੀਨਾਂ ਹੈਗੀਆਂ ਜਿੱਥੇ ਲਗਾਤਾਰ ਜਿੰਕ ਪੈ ਰਿਹਾ ਹੈਗਾ, ਉੱਥੇ ਜਿੰਕ ਵਧੀਆ ਮਾਤਰਾ 'ਚ ਹੈਗਾ, ਉੱਥੇ ਸਪਰੇਅ ਨਾਲ ਵੀ ਡੰਗਾ ਲਹਿ ਸਕਦਾ ਹੈਗਾ। ਪਰ ਅੱਜ ਤੁਹਾਡੇ ਨਾਲ ਚਾਰ ਪੰਜ ਗੱਲਾਂ ਹੋਣਗੀਆਂ। ਜਿੰਕ ਦੀ ਇੰਪੋਰਟੈਂਸ ਕੀ ਹੈ, ਠੀਕ ਹੈ, ਇਹਦੇ ਕਿਹੜੇ ਕਿਹੜੇ ਕੰਮ ਹੈਗੇ ਆ, ਇਹਦੀ ਕਿਹੜੀਆਂ ਕਿਹੜੀਆਂ ਕਿਸਮਾਂ ਹੈਗੀਆਂ, ਇਹਦੀ ਡੋਜ਼ ਕੀ ਹੈ, ਇਹਦੀ ਸਪਰੇਅ ਦੇ ਵਿੱਚ ਡੋਜ਼ ਕੀ ਹੈ ਤੇ ਇਹਨੂੰ ਪਾਉਣਾ ਕਿਵੇਂ ਹੈ ਤੇ ਇਹ ਤੋਂ ਬੈਨੀਫਿਟ ਕਿਵੇਂ ਲੈਣਾ ਤੇ ਕਿਹੜਾ ਜਿੰਕ ਨਹੀਂ ਪਾਉਣਾ, ਗੱਲ ਖਤਮ, ਸਿਫਾਰਿਸ਼ ਕਿਹੜਾ ਹੈਗਾ। ਪਰ ਇਹ ਵੀਡੀਓ ਨੂੰ ਮੇਰੀ ਨੂੰ ਜ਼ਰੂਰ ਸਾਰਾ ਦੇਖ ਲਿਓ, ਸ਼ੇਅਰ ਕਰ ਲਿਓ ਵੱਧ ਤੋਂ ਵੱਧ। ਮੇਰੀ ਵੀਡੀਓ ਅੱਠ ਦਸ ਮਿੰਟ ਦੀ ਹੁੰਦੀ ਹੈ, ਘੱਟ ਤੋਂ ਘੱਟ ਤੀਹ ਸਕਿੰਟ ਦੀ ਹੁੰਦੀ ਹੈ। ਇੰਸਟਾਗ੍ਰਾਮ, ਫੇਸਬੁੱਕ, YouTube ਤੇ ਤੁਸੀਂ ਬਣੇ ਹੋਏ ਹੋ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਜਾਣਕਾਰੀਆਂ ਸ਼ੇਅਰ ਕਰਦੇ ਆ ਰਹੇ ਹਾਂ। ਤੁਸੀਂ ਵੀ ਅੱਗੇ ਸ਼ੇਅਰ ਜ਼ਰੂਰ ਕਰ ਲਿਆ ਕਰੋ, ਭਾਵੇਂ ਬੋਲ ਕੇ ਭਾਵੇਂ ਵੀਡੀਓ ਦਾ ਲਿੰਕ। ਜਿੰਕ ਹੈ ਕੀ ਹੈ, ਜਿੰਕ ਚਾਹੀਦਾ ਕਿੰਨੀ ਮਾਤਰਾ 'ਚ ਆ, ਠੀਕ ਹੈ। ਜਿੰਕ ਕੋਈ ਅਜਿਹਾ ਤੱਤ ਨਹੀਂ ਹੈਗਾ ਜਿਹੜਾ ਮੀਂਹ ਰਾਹੀਂ ਮਿਲ ਜਾਂਦਾ। ਕੋਈ ਜਿੰਕ ਅਜਿਹਾ ਤੱਤ ਹੈਗਾ ਜਿਹੜਾ ਮਿੱਟੀ ਦੇ ਵਿੱਚ ਮੌਜੂਦ ਹੁੰਦਾ, ਪਰ ਉਹ ਹਰ ਤਰ੍ਹਾਂ ਦੀ ਮਿੱਟੀ ਵਿੱਚ ਮੌਜੂਦ ਨਹੀਂ ਹੁੰਦਾ। ਜਿਵੇਂ ਤੁਸੀਂ ਦੇਖਿਆ ਇੰਟਰਨੈਟ ਦੇ ਉੱਤੇ ਵੀ ਆਪਾਂ ਆਪਦੇ ਸਰੀਰ ਦੀ ਪੂਰਤੀ ਦੇ ਲਈ ਜਿੰਕ ਦੇ ਲਈ ਅੱਜ ਕੱਲ੍ਹ ਡਾਈਟੀਸ਼ੀਅਨ ਰਿਕਮੈਂਡ ਕਰਦੇ ਹੈਗੇ ਬ੍ਰਾਜ਼ੀਲ ਨਟ, ਮੋਟਾ ਜਿਹਾ ਗਿਰੀ ਹੁੰਦੀ ਹੈ ਮੋਟੀ ਜਿਹੀ ਬਦਾਮਾਂ ਵਰਗੀ, ਤਾਂ ਵੀ ਉਹ ਬ੍ਰਾਜ਼ੀਲ ਦੀ ਮਿੱਟੀ ਦੇ ਵਿੱਚ ਪੈਦਾ ਹੋਇਆ, ਉੱਥੇ ਕੁਦਰਤ ਨੇ ਹੀ ਜਿੰਕ ਪਾਇਆ ਹੋਇਆ ਹੈਗਾ ਤੇ ਉਹ ਜਿੰਕ ਉਸ ਫਸਲ ਦੇ ਵਿੱਚ ਆ ਰਿਹਾ, ਤੁਸੀਂ ਉਹਨੂੰ ਖਾਓ, ਜਿੰਕ ਪੂਰਾ ਹੋ ਜਾਊਗਾ। ਪਰ ਜੇ ਸਾਡੀ ਮਿੱਟੀ ਦੇ ਵਿੱਚ ਜਿੰਕ ਹੈ ਹੀ ਨਹੀਂ ਤਾਂ ਸਾਨੂੰ ਤਾਂ ਬਾਹਰੋਂ ਪਾਉਣਾ ਪਊਗਾ। ਕਿਸੇ ਵੀ ਤਰੀਕੇ ਦੀ ਖੇਤੀ ਕਰਦੇ ਹੈਗੇ ਹੋ ਤਾਂ ਜਿੰਕ ਆਪਾਂ ਪਾਉਣ ਲਈ ਫੇਰ ਤਿਆਰ ਹੋਵਾਂਗੇ। ਕਿਸੇ ਨੇ ਸੌ ਰੁਪਈਆ ਲਾਉਣਾ, ਕਿਸੇ ਨੇ ਪੰਜ ਸੌ, ਕਿਸੇ ਨੇ ਹਜ਼ਾਰ, ਕਿਸੇ ਨੇ ਪੰਦਰਾਂ ਸੌ। ਜੇ ਆਪਾਂ ਨੂੰ ਪਤਾ ਹੋਊ ਵੀ ਕਿੰਨੀ ਕੁ ਮਾਤਰਾ ਹੈਗੀ ਹੈ ਤੇ ਆਪਾਂ ਕਿਹੋ ਜਿਹੀਆਂ ਫਸਲਾਂ ਲੈਣੀਆਂ, ਕੀ ਆਪਣਾ ਝਾੜ ਘੱਟ ਵੱਧ ਆਉਂਦਾ। ਕਈ ਹੈਗੇ ਆ ਫਾਰਮਰ ਜਿਨ੍ਹਾਂ ਨੇ ਆਪਣੀ ਜ਼ਮੀਨ ਦੇ ਵਿੱਚ ਪੈਂਤੀ ਅਠੱਤੀ ਕੁਆਂਟਲ ਵੀ ਝੋਨੇ ਦਾ ਝਾੜ ਲਿਆ ਹੋਇਆ, ਪਰ ਉਹਨਾਂ ਨੇ ਕਦੇ ਜ਼ਿੰਦਗੀ ਜਿੰਕ ਨਹੀਂ ਪਾਇਆ, ਕਿਉਂਕਿ ਉਹਨਾਂ ਦੇ ਨਹਿਰੀ ਪਾਣੀ ਲੱਗਦਾ, ਉਹਨਾਂ ਦੇ ਰੂੜੀ ਦੀ ਖਾਦ ਪੈਂਦੀ ਹੈ, ਉਹ ਫਸਲਾਂ ਦੇ ਅਵਸ਼ੇਸ਼ ਵਿੱਚ ਵਾਹ ਲੈਂਦੇ ਹੈਗੇ ਆ, ਉਹਨਾਂ ਦੀ ਮਿੱਟੀ ਬਹੁਤ ਜ਼ਿਆਦਾ ਭਾਰੀ ਹੈਗੀ ਹੈ, ਮੋਟਰਾਂ ਦੇ ਪਾਣੀ ਬਹੁਤ ਚੰਗੇ ਹੈਗੇ ਆ, ਕਿਉਂਕਿ ਇਹ ਚਾਹੀਦਾ ਹੀ ਬਹੁਤ ਘੱਟ ਮਾਤਰਾ ਦੇ ਵਿੱਚ ਹੈ। ਯੂਰੀਆ ਤੋਂ ਬਿਨਾਂ ਤੁਹਾਡਾ ਸਰਦਾ ਨਹੀਂ, ਤੁਸੀਂ ਦੋ ਗੱਟਿਆਂ ਤੋਂ ਲੈ ਕੇ ਪੰਜ ਗੱਟਿਆਂ ਤੱਕ ਪਹੁੰਚ ਗਿਆ ਕੰਮ। ਜਿੰਕ ਸਭ ਤੋਂ ਮਹਿੰਗੀ ਖਾਦ ਆ, ਇਹਦੇ 'ਤੇ ਕਿਸੇ ਪ੍ਰਕਾਰ ਦੀ ਕੋਈ ਸਬਸਿਡੀ ਨਹੀਂ ਹੈਗੀ, ਠੀਕ ਹੈ। ਯੂਰੀਆ ਦਾ ਗੱਟਾ ਵੀ ਬਹੁਤ ਮਹਿੰਗਾ, ਤੁਹਾਨੂੰ ਦੋ ਸੌ ਸਤਾਹਠ ਰੁਪਏ ਦਾ ਮਿਲ ਰਿਹਾ, ਅਸਲ ਕੀਮਤ ਉਹਦੀ ਬਹੁਤ ਮਹਿੰਗੀ ਹੈ। ਇਸੇ ਕਰਕੇ ਸ਼ਾਇਦ ਅਸੀਂ ਉਹਦਾ ਸੁਚੱਜੀ ਵਰਤੋਂ ਵੀ ਨਹੀਂ ਕਰ ਪਾਉਂਦੇ ਹੈਗੇ। ਜਿਹੜਾ ਜਿੰਕ ਹੈਗਾ zinc ਵੀ ਇੱਕ ਸਾਰੇ ਚਾਹੀਦੇ ਲੋੜੀਂਦੇ ਤੱਤਾਂ ਦੇ ਵਿੱਚੋਂ ਇੱਕ ਆ ਜਿਹੜਾ ਕਿ ਮਾਈਕਰੋ ਨਿਊਟ੍ਰੀਐਂਟ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਤੇ ਜਿਹੜਾ ਘੱਟ ਮਾਤਰਾ ਵਿੱਚ ਚਾਹੀਦਾ। ਲਗਭਗ ਤੀਹ ਕੁਆਂਟਲ ਝੋਨਾ ਤੇ ਲਗਭਗ ਵੀਹ ਤੋਂ ਚਾਲੀ ਕੁਆਂਟਲ ਤੱਕ ਦੀ ਪਰਾਲੀ ਨੂੰ ਪੈਦਾ ਕਰਨ ਵਾਸਤੇ ਕਿਸੇ ਵੀ ਕਿਸਮ ਨੂੰ ਇਹ ਲਗਭਗ ਦੋ ਸੌ ਬਿਆਲੀ ਗ੍ਰਾਮ ਤੋਂ ਉੱਪਰ ਹੀ ਚਾਹੀਦਾ, ਠੀਕ ਹੈ। ਪਰ ਆਪਾਂ ਕਿੰਨਾ ਪਾ ਰਹੇ ਹਾਂ? ਆਪਾਂ ਜ਼ਿੰਕ ਇੱਕੀ ਪਰਸੈਂਟ ਜੀ ਪੱਚੀ ਕਿਲੋ ਪਾ ਰਹੇ ਹਾਂ, ਜ਼ਿੰਕ ਤੇਤੀ ਪਰਸੈਂਟ ਜੀ ਅਸੀਂ ਸੋਲਾਂ ਕਿਲੋ ਪਾ ਰਹੇ ਹਾਂ। ਫਿਰ ਵੀ ਜ਼ਿੰਕ ਦੀ ਘਾਟ ਕਿਉਂ ਆਉਂਦੀ ਹੈ? ਠੀਕ ਹੈ, ਇਹ ਜ਼ਰੂਰੀ ਸਮਝਣ ਦੀ ਲੋੜ ਹੈਗੀ ਆ। ਜ਼ਿੰਕ ਦੀ ਘਾਟ ਸਾਰੀਆਂ ਫਸਲਾਂ ਦੇ ਵਿੱਚ ਆ ਸਕਦੀ ਹੈ, ਪਰ ਝੋਨੇ ਦੇ ਵਿੱਚ ਵੱਧ ਚਾਂਸ ਹੈ, ਕਿਉਂਕਿ ਆਪਾਂ ਕਰ ਬੈਠੇ ਕੱਦੂ ਕੱਦੂ ਕੀਤਾ ਹੈਗਾ ਝੋਨੇ ਨੂੰ ਲੋਹਾ ਖਵਾਉਣ ਵਾਸਤੇ, ਪਰ ਜਿਉਂ ਹੀ ਪਾਣੀ ਜ਼ਿਆਦਾ ਖੜ੍ਹ ਗਿਆ, ਫੈਰਸ ਤੋਂ ਫੈਰਿਕ ਬਣ ਗਿਆ, ਝੋਨੇ ਨੂੰ ਲੋਹਾ ਮਿਲ ਗਿਆ, ਪਰ ਝੋਨੇ ਨੇ ਜ਼ਿੰਕ ਲੈਣ ਦੇ ਵਿੱਚ ਸਮਰੱਥਾ ਘਟਾਤੀ। ਜ਼ਿੰਕ ਝੋਨੇ ਨੂੰ ਹਵਾ ਲੱਗਦੀ ਹੈ ਜਦੋਂ ਜੜ੍ਹਾਂ ਨੂੰ, ਉਦੋਂ ਮਿਲਦਾ ਹੈ। ਜਦੋਂ ਆਪਾਂ ਇਹਨੂੰ ਪਹਿਲੇ ਦਿਨ ਨਦੀਨਾਂ ਨੂੰ ਕੰਟਰੋਲ ਕਰਨ ਲਈ ਜ਼ਿਆਦਾ ਪਾਣੀ ਭਰ ਕੇ ਰੱਖਦੇ ਹਾਂ ਤਾਂ ਉਦੋਂ ਜ਼ਿੰਕ ਦੀ ਮਾਤਰਾ ਘੱਟ ਚਾਹੀਦੀ ਹੁੰਦੀ ਹੈ। ਜੇ ਮਿੱਟੀ 'ਚ ਹੈ ਨਹੀਂ ਤਾਂ ਕਿੱਥੋਂ ਮਿਲੂਗਾ? ਜੇ ਘੱਟ ਆ ਉਹ ਵੀ ਘੱਟ ਮਿਲੂਗਾ, ਜੇ ਪਾਉਣੇ ਆ ਤਾਂ ਕਈ ਵਾਰ ਉਦੋਂ ਬਾਅਦ ਵੀ ਘਾਟ ਆ ਜਾਂਦੀ ਹੈਗੀ ਆ। ਪਹਿਲਾਂ ਇਹਦੇ ਰੋਲ ਨੂੰ ਸਮਝ ਗਏ, ਕਿਉਂਕਿ ਜ਼ਿੰਕ ਗਰੋਥ ਵਾਸਤੇ ਬਹੁਤ ਜ਼ਰੂਰੀ ਹੈ। ਤੁਸੀਂ ਪਨੀਰੀ ਤਿਆਰ ਕਰਕੇ ਪੱਟ ਕੇ ਲਾਉਣੇ ਹੈਗੇ ਹੋ, ਉਸ ਪਨੀਰੀ ਦੀਆਂ ਜੜ੍ਹਾਂ ਦੇ ਉੱਤੇ ਜ਼ਖਮ ਹੋ ਜਾਂਦੇ ਆ, ਕੁਛ ਜੜ੍ਹਾਂ ਟੁੱਟ ਜਾਂਦੀਆਂ ਹੈਗੀਆਂ, ਕੁਛ ਲੇਬਰ ਉਹਨੂੰ ਚੰਗੇ ਤਰੀਕੇ ਨਾਲ ਧੋ ਕੇ ਜਦੋਂ ਜਾ ਕੇ ਲਾਉਂਦੀ ਹੈਗੀ ਆ, ਕੁਝ ਨਵੀਆਂ ਜੜ੍ਹਾਂ ਬਣਦੀਆਂ ਹੈਗੀਆਂ, ਪਲਾਂਟ ਦੇ ਵਿੱਚ ਨਵੇਂ ਟਿੱਲਰ ਬਣਦੇ ਆ, ਨਵੀਂ ਗਰੀਨਰੀ ਆਉਂਦੀ ਹੈ, ਨਵੀਂ ਸੈੱਲ ਡਿਵੀਜ਼ਨ ਹੁੰਦੀ ਹੈਗੀ ਹੈ, ਸਾਰੇ ਐਂਜ਼ਾਈਮ ਬਣਦੇ ਆ, ਪਲਾਂਟ ਦਾ ਬਾਇਓਮਾਸ ਬਣਦਾ ਹੈਗਾ, ਕੱਦ ਕਾਠ ਬਣਦਾ, ਜਿਬਰਲਿਨ ਪ੍ਰੋਡਕਸ਼ਨ ਹੁੰਦੀ ਹੈਗੀ ਆ, ਰੂਟ ਦੇ ਵਿੱਚ ਹੋਰ ਤਰ੍ਹਾਂ ਦੇ ਹਾਰਮੋਨ ਬਣਦੇ ਹੈਗੇ ਆ। ਇਹ ਸਾਰੀਆਂ ਹੀ ਪ੍ਰਕਿਰਿਆਵਾਂ ਵਾਸਤੇ ਜ਼ਿੰਕ ਇੱਕ ਚਾਬੀ ਦੀ ਤਰ੍ਹਾਂ ਕੰਮ ਕਰਦਾ। ਕਈ ਵਾਰੀ ਆਪਣਾ ਕੋਈ ਜ਼ਰੂਰੀ ਦਸਤਾਵੇਜ਼ ਆਪਣੀ ਕਿਸੇ ਅਲਮਾਰੀ ਦੇ ਵਿੱਚ ਪਿਆ ਹੋਵੇ ਅਤੇ ਉਹਨੂੰ ਲੱਗਣ ਵਾਲੇ ਤਾਲੇ ਦੀ ਆਪਣੇ ਕੋਲ ਚਾਬੀ ਨਾ ਹੋਵੇ ਤਾਂ ਉਹ ਆਪਾਂ ਪਹੁੰਚ ਨਹੀਂ ਹੋ ਸਕਦੇ। ਬੂਟੇ ਦੀ ਕੁਝ ਖੁਰਾਕ ਨੂੰ ਜਿੰਦਾ ਲੱਗ ਜਾਂਦਾ, ਉਹ ਜਿੰਦਾ ਜ਼ਿੰਕ ਚਾਬੀ ਖੋਲ੍ਹਦਾ ਹੈਗਾ ਤਾਂ ਉਹ ਚਾਬੀ ਤਰ੍ਹਾਂ ਯੂਜ਼ ਹੁੰਦਾ ਜਿਹੜਾ ਜ਼ਿੰਕ। ਅਤੇ ਜੇ ਆਪਣੇ ਕੋਲ ਉਹ ਹੈ ਨਹੀਂ ਗਾ, ਬੂਟੇ ਕੋਲ ਇਹਨੂੰ ਮਿਲ ਨਹੀਂ ਰਿਹਾ ਹੈਗਾ, ਤਾਂ ਸਮੱਸਿਆ ਕ੍ਰੀਏਟ ਹੋ ਜਾਂਦੀ ਹੈਗੀ ਆ। ਇੱਕ ਹੋਰ ਵਧੀਆ ਬੈਨੀਫਿਟ ਹੈਗਾ, ਕਈ ਵੀਰ ਝੋਨੇ 'ਚ ਸਲਫਰ ਨਹੀਂ ਪਾਉਂਦੇ ਹੈਗੇ, ਜਾਂ ਅੱਜ ਕੱਲ੍ਹ ਦੇਖਿਆ ਪੁਰਾਣਾ ਜ਼ਿੰਕ ਵੀ ਜ਼ਿੰਕ ਸਲਫਰ ਦੀ ਕੰਬੀਨੇਸ਼ਨ ਦੇ ਵਿੱਚ ਆਉਂਦਾ ਸੀਗਾ, ਠੀਕ ਹੈ। ਹੁਣ ਜਿਹੜੇ ਜ਼ਿੰਕ ਆਕਸਾਈਡ ਦੇ ਨਾਲ ਚੌਦਾਂ ਪਰਸੈਂਟ ਦੇ ਨਾਲ ਸਤਾਹਠ ਪਰਸੈਂਟ ਸਲਫਰ ਜਾਂ ਜ਼ਿੰਕ ਅਠਾਰਾਂ ਪਰਸੈਂਟ ਜ਼ਿੰਕ ਆਕਸਾਈਡ ਦੇ ਨਾਲ ਸਲਫਰ ਦਾ ਕੰਬੀਨੇਸ਼ਨ ਆ ਰਿਹਾ ਹੈਗਾ, ਐਲੀਮੈਂਟਲ ਸਲਫਰ ਦਾ, ਉਹ ਵੀ ਵਧੀਆ ਚੀਜ਼ ਹੈਗੀ ਆ, ਕਿਉਂਕਿ ਉਹਦੇ ਨਾਲ ਜਦੋਂ ਸਲਫਰ ਜਾਂਦੀ ਹੈ ਬੂਟੇ ਦੀਆਂ ਜੜ੍ਹਾਂ ਦੇ ਕੋਲੇ, ਬੱਝਿਆ ਹੋਇਆ ਗੋਲੀ ਰੂਪੀ ਪੱਥਰ ਨੂੰ ਵੀ ਜਿਹੜਾ ਫਾਸਫੋਰਸ ਹੈਗਾ ਉਹ ਵੀ ਰਿਲੀਜ਼ ਹੁੰਦਾ, ਠੀਕ ਹੈ। ਤਾਂ ਉਹ ਰਿਲੀਜ਼ ਹੋ ਕੇ ਫਾਸਫੋਰਸ ਵੀ ਬੂਟੇ ਨੂੰ ਥੋੜ੍ਹੀ ਮਾਤਰਾ ਵਿੱਚ ਮਿਲ ਜਾਂਦਾ। ਮਿੱਟੀ ਦੇ ਵਿੱਚ ਬਹੁਤ ਸਾਰੀਆਂ ਕਿਰਿਆਵਾਂ ਹੈਗੀਆਂ ਜਿਹੜੀਆਂ ਬਾਇਓਲੋਜੀਕਲ ਕੈਮੀਕਲ ਤਰੀਕੇ ਨਾਲ ਕੰਟੀਨਿਊਟਲੀ ਘੰਟੇ ਮਿੰਟਾਂ ਸਕਿੰਟਾਂ 'ਚ ਹੋਈ ਜਾਂਦੀਆਂ ਹੈਗੀਆਂ। ਬਹੁਤ ਸਾਰੀਆਂ ਸਾਡੇ ਹਾਂ ਪੱਖੀ ਹੁੰਦੀਆਂ, ਬਹੁਤ ਸਾਰੀਆਂ ਸਾਡੇ ਨਾ ਪੱਤੀ ਪੱਖੀ ਹੁੰਦੀਆਂ, ਬਟ ਸਟੈਂਡਰਡਾਈਜ਼ ਚੀਜ਼ਾਂ ਨੂੰ ਕਦੇ ਕਰਨਾ ਭੁੱਲਣਾ ਨਹੀਂ ਚਾਹੀਦਾ ਹੈਗਾ, ਸਟੈਂਡਰਡ ਮੇਨਟੇਨ ਕਰਨਾ ਚਾਹੀਦਾ ਹੈਗਾ। ਜੇ ਜ਼ਿੰਕ ਦੇ ਆਪਾਂ ਨੂੰ ਆ ਜਿਹੜੇ ਤੁਹਾਨੂੰ ਕੰਮ ਦੱਸੇ ਇਹਨਾਂ ਬਾਰੇ ਪਤਾ ਹੈਗਾ ਤਾਂ ਆਪਾਂ ਜ਼ਿੰਕ ਨੂੰ ਅੱਖੋਂ ਪਰੋਖਾ ਨਹੀਂ ਕਰ ਸਕਦੇ। ਆਪਾਂ ਪਨੀਰੀ ਨੂੰ ਪੱਟਣ ਤੋਂ ਪਹਿਲਾਂ ਵੀ ਲਿਕੁਇਡ ਜ਼ਿੰਕ ਥੱਲੇ ਚਲਾ ਸਕਦੇ ਹੈਗੇ ਤਾਂ ਕਿ ਜੜ੍ਹਾਂ ਦੇ ਨਾਲ ਚਿਪ ਜੇ ਜ਼ਿੰਕ ਆਕਸਾਈਡ ਤੇ ਬੂਟੇ ਨੂੰ ਇੱਕ ਬੈਂਕ ਬਣ ਜੇ। ਜਿੱਦਾਂ ਆਪਣੇ ਕੋਲੇ ਪਾਵਰ ਬੈਂਕ ਹੁੰਦਾ ਹੈਗਾ, ਉਸੇ ਤਰੀਕੇ ਨਾਲ ਬੂਟੇ ਦਾ ਵੀ ਇੱਕ ਆਪਣਾ ਐਨਰਜੀ ਬੈਂਕ ਹੁੰਦਾ ਹੈਗਾ, ਜਿਹਦੇ ਕਰਕੇ ਉਹ ਮਾੜੇ ਮੌਸਮ ਦੇ ਜਾਂ ਘੱਟ ਪਾਣੀ ਘੱਟ, ਮਾੜੇ ਹਾਲਾਤਾਂ ਵਿੱਚ ਆਪਣੇ ਆਪ ਨੂੰ ਬਚਾਉਣ ਲਈ ਉਸ ਐਨਰਜੀ ਬੈਂਕ ਨੂੰ ਯੂਜ਼ ਕਰਦਾ ਹੈਗਾ, ਉਹ ਉਹਦੇ ਕੋਲੇ ਹੋਣਾ ਚਾਹੀਦਾ। ਅਤੇ ਜੇ ਤੁਸੀਂ ਮਿੱਟੀ 'ਚ ਪਾਉਣਾ ਹੈਗਾ ਜਿੰਕ, ਤਾਂ ਮੈਂ ਤਾਂ ਇੱਕੀ ਤੇਤੀ ਪਰਸੈਂਟ ਜਿੰਕ ਨੂੰ ਬਹੁਤਾ ਲਾਈਕ ਨਹੀਂ ਕਰਦਾ ਹੈਗਾ, ਠੀਕ ਹੈ, ਕਿਉਂਕਿ ਇਹ ਟੁੱਟਦਾ ਹੈਗਾ। ਇਹ ਕਈ ਵਾਰੀ ਜ਼ਿਮੀਂਦਾਰ ਇਹਨੂੰ ਸੁਪਰ ਨਾਲ ਜਾਂ ਇਸ ਨੂੰ ਡੀ ਏ ਪੀ ਨਾਲ ਮਿਕਸ ਕਰਦੇ ਹੈਗੇ ਆ, ਜਿਹਨੂੰ ਮੈਂ ਬਿਲਕੁਲ ਹੀ ਕਹਿਣਾ ਵੀ ਨਾ ਕਰੋ ਵੀਰੇ, ਤੁਹਾਡਾ ਨੁਕਸਾਨ ਹੋ ਜਾਣਾ, ਤੁਹਾਡੀ ਪੈਸਿਆਂ ਦਾ ਵੀ ਨੁਕਸਾਨ, ਤੁਹਾਡੀ ਸਿਹਤ ਦਾ ਵੀ ਨੁਕਸਾਨ, ਤੁਹਾਡੀ ਮਿੱਟੀ ਦਾ ਵੀ ਨੁਕਸਾਨ, ਤੁਹਾਡੇ ਬੂਟੇ ਨੂੰ ਜਿੰਕ ਵੀ ਨਹੀਂ ਮਿਲਣਾ, ਮਿੱਟੀ ਵੀ ਕਰੜੀ ਹੋਊਗੀ, ਪੱਥਰ ਰੂਪੀ ਚੀਜ਼ ਬਣ ਜਾਣੀ ਹੈ। ਪਤਾ ਨਹੀਂ ਕਦੋਂ ਜਾ ਕੇ ਐਸਿਡ ਰੇਨ ਹੋਣੀ ਹੈਗੀ ਆ ਅਤੇ ਉਹ ਮਿੱਟੀ ਦੀ ਪੀ ਐਚ ਜਿਹੜੀ ਸੱਤ ਤੋਂ ਥੱਲੇ ਆਏਗੀ, ਉਦੋਂ ਘੁਲੇਗਾ ਜਾਂ ਕੋਈ ਜੀਵਾਣੂ ਘੋਲਣਗੇ, ਕੋਈ ਉਹਦਾ ਪਤਾ ਹੀ ਨਹੀਂ ਕਿੰਨਾ ਟਾਈਮ ਮਿੱਟੀ 'ਚ ਪਿਆ ਰਹਿਣਾ ਹੈਗਾ। ਤਾਂ ਮੈਂ ਇੱਕੀ ਤੇਤੀ ਨੂੰ ਕਦੇ ਨਹੀਂ ਕਹਿੰਦਾ ਮਿੱਟੀ 'ਚ ਪਾਓ। ਪਹਿਲਾਂ ਮੇਰੀ ਸਿਫਾਰਸ਼ ਸੀਗੀ, ਯੂਨੀਵਰਸਿਟੀ ਸਿਫਾਰਸ਼ ਵੀ ਸੀਗੀ, ਪਰ ਅੱਜ ਕੱਲ੍ਹ ਇਹ ਮਹਿੰਗਾ ਵੀ ਬਹੁਤ ਹੋ ਗਿਆ, ਨਕਲੀ ਵੀ ਬਹੁਤ ਵਿਕਦਾ ਹੈਗਾ ਅਤੇ ਚਾਹੀਦਾ ਬਹੁਤ ਥੋੜ੍ਹਾ ਅਤੇ ਆਪਾਂ ਇੰਨਾ ਕਿਉਂ ਪਾ ਰਹੇ ਹਾਂ? ਤੇਤੀ ਪਰਸੈਂਟ ਦਾ ਮਤਲਬ ਦਸ ਕਿੱਲੋ 'ਚੋਂ ਤਿੰਨ ਤਿੰਨ ਕਿੱਲੋ ਤੀਹ ਤੇ ਮਤਲਬ ਤਿੰਨ ਕਿੱਲੋ ਤਿੰਨ ਸੌ ਗ੍ਰਾਮ ਤੱਕ ਜਿੰਕ ਹੈਗਾ, ਚਾਹੀਦਾ ਦੋ ਸੌ ਬਿਆਲੀ ਗ੍ਰਾਮ ਆ, ਕਿਉਂਕਿ ਇਹ ਜਿਹੜਾ ਜਿੰਕ ਹੈਗਾ ਮਿੱਟੀ 'ਚ ਤਾਂ ਚਲਾ ਗਿਆ, ਕੁਛ ਮਾਤਰਾ ਪਹਿਲਾਂ ਮਿਲ ਗਈ, ਫੇਰ ਮਿਲ ਗਈ, ਦੁਬਾਰਾ ਮਿਲ ਗਈ, ਜੀਵਾਣੂਆਂ ਨੇ ਦੇਤੀ, ਸਾਰੀ ਉਮਰ 'ਚ ਉਹਨੂੰ ਮਿਲਦੀ ਰਹਿੰਦੀ ਹੈਗੀ ਹੈ। ਬਟ ਜਿੰਕ ਨੂੰ ਲੈਣ ਦਾ ਬੂਟੇ ਦਾ ਜਿਹੜਾ ਵਧੀਆ ਸਿਸਟਮ ਹੈਗਾ, ਉਹ ਜਿੱਦੇ ਆਪਾਂ ਝੋਨਾ ਲਾਇਆ ਹੈਗਾ ਉਸ ਤੋਂ ਉਸ ਤੋਂ ਲੈ ਕੇ ਲਗਭਗ ਪਚਵੰਜਾ ਸੱਠ ਦਿਨਾਂ ਤੱਕ ਜਿੰਕ ਦਾ ਪ੍ਰਭਾਵ ਆ ਬੂਟੇ 'ਤੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਤਾਂ ਬਰਸਾਤਾਂ ਆਉਣੀਆਂ, ਝੜੀਆਂ ਲੱਗਣੀਆਂ, ਵੱਧ ਆਪਾਂ ਪਾਣੀ ਲਾਉਣਾ ਹੈਗਾ। ਜਦੋਂ ਆਪਣਾ ਝੋਨਾ ਚੱਲ ਗਿਆ, ਬੂਟਾ ਮਾਰ ਗਿਆ, ਛਾਂ ਪੈਣ ਲੱਗ ਗਈ ਧਰਤੀ 'ਤੇ, ਫਿਰ ਤਾਂ ਆਪਾਂ ਬਾਹਲਾ ਨਜਾਇਜ਼ ਪਾਣੀ ਭਰ ਕੇ ਲਾਉਂਦੇ ਨਹੀਂ, ਉਦੋਂ ਹੀ ਲਾਵਾਂਗੇ ਜਦੋਂ ਫੁੱਲ ਲਾਉਣਗੇ, ਅਤੇ ਉਦੋਂ ਤੱਕ ਆਪਾਂ ਜਿੰਕ ਦੀ ਪੂਰਤੀ ਬੂਟੇ ਨੂੰ ਕਰ ਚੁੱਕੇ ਹੁੰਦੇ, ਬੂਟਾ ਵੀ ਕਾਫੀ ਸਮਰੱਥ ਹੋ ਜਾਂਦਾ ਆਪਦੇ ਤੱਤਾਂ ਨੂੰ ਗ੍ਰਹਿਣ ਕਰਨ ਵਾਸਤੇ। ਤਾਂ ਇਹਦੇ ਕਾਫੀ ਵੱਡੇ ਰੋਲ ਹੈਗੇ ਆ, ਜ਼ਰੂਰੀ ਹੈ ਇਹਦਾ ਕੰਮ ਕੋਈ ਹੋਰ ਸਕਾ ਇਹਦੀ ਮਾਸੀ ਦਾ ਮੁੰਡਾ ਨਹੀਂ ਕਰ ਸਕਦਾ ਹੈਗਾ, ਇਹ ਸਾਰੇ ਕੰਮ ਆਪਣੇ ਆਪ ਹੀ ਕਰੇਗਾ ਜੇ ਬੂਟੇ ਕੋਲੇ ਸਹੀ ਰੂਪ 'ਚ ਪਹੁੰਚੇਗਾ। ਜੇ ਸਪਰੇਅ ਕਿਤੇ ਕਰਨੀ ਪੈ ਜੇ, ਕਈ ਵਾਰ ਤੁਸੀਂ ਜਿੰਕ ਪਾ ਦਿੰਦੇ ਹੋ, ਕੋਈ ਵੀ ਸੋਰਸ ਪਾਤਾ, ਲਿਕੁਇਡ ਜਿੰਕ ਪਾਤਾ, ਜਿੰਕ ਆਕਸਾਈਡ ਪਾਤਾ, ਗ੍ਰੈਨੂਲਰ ਦਾਣੇਦਾਰ ਆਉਂਦਾ ਹੈਗਾ ਉਹ ਪਾਤਾ, ਜਾਂ ਤੁਸੀਂ ਜਿੰਕ ਸਲਫੇਟ ਪਾਤਾ, ਕੋਈ ਵੀ ਪਾਤਾ। ਪਾਉਣ ਦਾ ਜਿਹੜਾ ਸਹੀ ਤਰੀਕਾ ਤਾਂ ਇਹ ਹੈਗਾ ਵੀ ਤੁਸੀਂ ਦੋ ਵਾਰ ਕੱਦੂ ਕਰਦੇ ਹੋ, ਸੁੱਕਾ ਖੇਤ ਆ, ਖੁਦ ਖੇਤ ਕੱਦੂ ਕਰਿਆ, ਉਹ ਤੋਂ ਬਾਅਦ ਉਹਨੂੰ ਖਾਦ ਪਾ ਦਿਓ ਜਿੰਕ ਦੀ, ਠੀਕ ਹੈ, ਜਾਂ ਕੋਈ ਹੋਰ ਖਾਦ ਪਾਣੀ ਹੈ ਪੋਟਾਸ਼ ਦੀ ਜਾਂ ਹੋਰ ਕੋਈ। ਉਦੋਂ ਬਾਅਦ ਦੂਸਰੀ ਵਾਰ ਕੱਦੂ ਕਰੋ ਅਤੇ ਫਿਰ ਤੁਸੀਂ ਇਸ ਨੂੰ ਬਾਅਦ ਝੋਨਾ ਲਾਓ, ਠੀਕ ਹੈ। ਜਾਂ ਕਈ ਵਾਰ ਜ਼ਿਮੀਂਦਾਰ ਪਹਿਲੇ ਯੂਰੀਆ ਦੇ ਨਾਲ ਪਾਉਂਦੇ ਨੇ, ਛੇਵੇਂ ਸੱਤਵੇਂ ਦਿਨ ਪਾਉਂਦੇ ਨੇ, ਠੀਕ ਹੈ। ਕਈ ਵਾਰ ਦੋ ਵਾਰ ਜਿੰਕ ਪਾਉਂਦੇ ਨੇ ਕੁਛ ਜ਼ਿਮੀਂਦਾਰ, ਜਿੱਥੇ ਜ਼ਿਆਦਾ ਘਾਟ ਆਉਂਦੀ ਹੈ ਦਰਮਿਆਨੀਆਂ ਜ਼ਮੀਨਾਂ ਮਾਲਵੇ ਦੇ ਏਰੀਏ ਦੇ ਵਿੱਚ, ਤਾਂ ਉੱਥੇ ਲੋਕ ਅੱਠਵੇਂ ਦਿਨ ਵੀ ਪਾਉਂਦੇ ਨੇ, ਵੀਹ ਦਿਨਾਂ ਦੇ ਝੋਨੇ ਨੂੰ ਵੀ ਜਿੰਕ ਪਾ ਲੈਂਦੇ ਨੇ, ਪਰ ਪਾ ਲੈਣਾ ਚਾਹੀਦਾ। ਜਿਸ ਤਰੀਕੇ ਨਾਲ ਮੈਂ ਵੀ ਵਰਤੋਂ ਕਰ ਰਿਹਾ ਦਸ ਕਿਲੋ ਜਿੰਕ ਦੀ, ਜਿਹੜਾ ਜਿੰਕ ਅਠਾਰਾਂ ਪਰਸੈਂਟ ਜਿੰਕ ਆਕਸਾਈਡ ਅਤੇ ਸਤਾਹਠ ਪਰਸੈਂਟ ਸਲਫਰ ਦੇ ਨਾਲ ਆਉਂਦਾ, ਮੈਂ ਉਹ ਵਰਤੋਂ ਕਰ ਰਿਹਾ ਹੈਗਾ, ਮੈਨੂੰ ਆਪਣੇ ਖੇਤਾਂ ਦੇ ਵਿੱਚ ਉਹ ਵਧੀਆ ਲੱਗਿਆ ਹੈਗਾ। ਲਿਕੁਇਡ ਜਿੰਕ ਵੀ ਮੈਂ ਕੁਛ ਏਰੀਏ ਦੇ ਵਿੱਚ ਡਿਵਾਈ ਵਰਤੋਂ ਕਰਦਾ ਹੈਗਾ ਦੋ ਵਾਰ, ਅਤੇ ਸਪਰੇਅ ਦੀ ਵੀ ਵਰਤੋਂ ਕਰ ਲੈਂਦਾ ਹੈਗਾ। ਪਰ ਜਿਹੜਾ ਸਪਰੇਅ ਦੇ ਵਿੱਚ ਬੈਸਟ ਜਿੰਕ ਹੈਗਾ ਤੁਸੀਂ, ਕਿਉਂਕਿ ਸਪਰੇਅ ਆਪਾਂ ਕਰਨ ਜਾ ਰਹੇ ਹਾਂ ਕਿਸੇ ਪੰਦਰਾਂ ਦਿਨ ਦੇ ਝੋਨੇ 'ਤੇ, ਤੀਹ ਦਿਨ ਦੇ ਝੋਨੇ 'ਤੇ ਗਰੋਥ ਦੇ ਲਈ, ਉਹਦੇ ਨਾਲ ਕੋਈ ਹੋਰ ਮਟੀਰੀਅਲ ਵੀ ਪਾਵਾਂਗੇ ਆਪਾਂ, ਦਲਾਲ ਘੋਲ ਪਰ ਵਰਤਾਂਗੇ ਜਾਂ ਕੋਈ ਐਨ ਪੀ ਕੇ ਵਰਤਾਂਗੇ ਜਾਂ ਅਦਰ ਕੋਈ, ਤਾਂ ਉਹਦੇ ਨਾਲ ਚਿਲੇਟਡ ਜਿੰਕ ਜਿਹੜਾ ਅਮਾਈਨੋ ਐਸਿਡ ਵਾਲਾ ਚਿਲੇਟਡ ਜਿੰਕ ਬਾਰਾਂ ਪਰਸੈਂਟ ਈ ਡੀ ਟੀ ਆਉਂਦਾ ਹੈਗਾ, ਉਹ ਯੂਜ਼ ਕੀਤਾ ਜਾ ਸਕਦਾ, ਜਾਂ ਆਇਨਿਕ ਜਿੰਕ ਵੀ ਅੱਜ ਕੱਲ੍ਹ ਆ ਗਿਆ, ਉਹ ਵੀ ਵਰਤਿਆ ਜਾ ਸਕਦਾ, ਠੀਕ ਹੈ। ਕੁਛ ਘੱਟ ਲਿਮਟਿਡ ਜਗ੍ਹਾ 'ਤੇ ਮਿਲਦਾ ਹੈਗਾ ਉਹ, ਜਿਹੜਾ ਚਿਲੇਟਡ ਹੈਗਾ ਉਹ ਸਭ ਜਗ੍ਹਾ 'ਤੇ ਮਿਲਦਾ, ਉਹਨੂੰ ਤੁਸੀਂ ਲੈ ਲਓ, ਵਰਤ ਲਓ। ਉਹਦੀ ਡੋਜ਼ ਡੇਢ ਗ੍ਰਾਮ ਪ੍ਰਤੀ ਲੀਟਰ ਹੈਗੀ ਆ, ਬਾਕੀ ਕੋਈ ਵੀ ਚੀਜ਼ ਨਾਲ ਮਿਕਸ ਕਰੋ, ਕੋਈ ਸਮੱਸਿਆ ਹੀ ਨਹੀਂ ਹੈਗੀ, ਠੀਕ ਹੈ। ਜਾਂ ਫਿਰ ਲਿਕੁਇਡ ਜਿੰਕ ਹੈਗਾ, ਉਹਨੂੰ ਤੁਸੀਂ ਯੂਰੀਆ ਦੇ ਘੋਲ ਦੇ ਨਾਲ ਮਿਲਾ ਕੇ ਸਪਰੇਅ ਕਰ ਸਕਦੇ ਹੈਗੇ। ਯੂਰੀਆ ਦੇ ਇੱਕ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਆਪਾਂ ਯੂਰੀਆ ਨੂੰ ਸਹੀ ਵਰਤ ਹੀ ਨਹੀਂ ਰਹੇ। ਜੇ ਸਰਕਾਰ ਸਬਸਿਡੀ ਚੱਕਦੇ ਨਾ, ਆਪਣੇ ਝਾੜ ਝੂੜ ਜੇ ਉਹਦੀ ਘੱਟ ਜਾਣ ਤੇ ਖਰਚੇ ਆਪਣੇ ਦਸ ਗੁਣਾ ਵੱਧ ਜਾਣ, ਕਿਉਂਕਿ ਇਹਦਾ ਗੱਟਾ ਬਹੁਤ ਮਹਿੰਗਾ ਹੈਗਾ। ਜੇ ਆਪਾਂ ਮਾਰਕੀਟ ਚੋਂ ਮਾਰਕੀਟ ਚੋਂ ਇਹਦਾ ਗੱਟਾ ਬਿਨਾਂ ਸਬਸਿਡੀ ਤੋਂ ਸਪਲਾਈ ਨਹੀਂ ਹੋ ਰਿਹਾ। ਜੇ ਕਿਤੇ ਹੋਣ ਲੱਗ ਜੇ, ਤੁਹਾਨੂੰ ਆਧਾਰ ਕਾਰਡ 'ਤੇ ਯੂਰੀਆ ਘਰ ਮਿਲਣ ਲੱਗ ਜੇ ਵੀ ਇੰਨੀ ਜ਼ਮੀਨ ਵਾਲੇ ਨੂੰ ਇੰਨਾ ਮਿਲੂਗਾ, ਤਾਂ ਫਿਰ ਬਹੁਤ ਖਤਰਨਾਕ ਗੱਲ ਹੋ ਜੂਗੀ। ਤਾਂ ਇਹਨੂੰ ਸਹੀ ਤਰੀਕੇ ਨਾਲ ਵਰਤੋ। ਇਸੇ ਦੇ ਨਾਲ ਹੀ ਜਿੰਕ ਦੀਆਂ ਘਾਟਾਂ ਵੀ ਜੁੜੀਆਂ ਹੋਈਆਂ। ਤੁਸੀਂ ਦੇਖੋ, ਮੈਂ ਪਹਿਲਾਂ ਵੀ ਸਮਝਾਉਣਾ ਸੀਗਾ ਵੀ ਸਭ ਤੋਂ ਵੱਡੀ ਉਂਗਲ ਇਹ ਹੈਗੀ ਆ, ਤੇ ਪਰ ਇਹ ਸਾਰੇ ਹੱਥ ਦਾ ਹੱਥ ਦਾ ਕੰਮ ਨਹੀਂ ਕਰਦੀ ਹੈਗੀ। ਆਹ ਸਭ ਤੋਂ ਛੋਟੀ ਉਂਗਲ ਹੈਗੀ, ਇਹ ਤੋਂ ਬਿਨਾਂ ਵੀ ਨਹੀਂ ਸਰਦਾ ਹੈਗਾ। ਖੇਤ ਦੇ ਵਿੱਚ ਸਾਰੇ ਨਿਊਟਰੀਐਂਟ ਸਹੀ ਸਮੇਂ 'ਤੇ ਸਹੀ ਮਾਤਰਾ ਵਿੱਚ ਚਾਹੀਦੇ ਹੀ ਨੇ ਜੇ ਚੰਗਾ ਝਾੜ ਲੈਣਾ ਕਮਰਸ਼ੀਅਲ ਖੇਤੀ ਵਿੱਚ, ਤੇ ਜੇ ਕੋਈ ਐਬਸੈਂਟ ਆ ਤਾਂ ਉਹਦਾ ਕੰਮ ਕੋਈ ਨਹੀਂ ਕਰੇਗਾ। ਤਾਂ ਤੁਹਾਨੂੰ ਲਿਕੁਇਡ ਜਿੰਕ ਬਾਰੇ ਦੱਸਤਾ, ਜਿੰਕ ਆਕਸਾਈਡ ਬਾਰੇ ਦੱਸਤਾ, ਬਟ ਤੁਸੀਂ ਨਹੀਂ ਹੈਗੇ ਅਵੇਅਰ। ਤੁਸੀਂ ਮਾਰਕੀਟ ਵਿੱਚੋਂ ਉਧਾਰ ਸਮਾਨ ਲੈਂਦੇ ਹੋ, ਕੈਸ਼ ਲੈਂਦੇ ਹੋ, ਸੁਸਾਇਟੀਆਂ ਚੋਂ ਲੈਂਦੇ ਹੋ, ਜਾਂ ਕੋਈ ਐਨ ਜੀ ਓ ਬਣੀ ਹੋਈ ਹੈ, ਐਫ ਪੀ ਓ ਬਣੀ ਹੋਈ ਹੈ, ਤੁਸੀਂ ਖੁੱਲ੍ਹਾ ਡਾਇਰੈਕਟ ਕੰਪਨੀ ਤੋਂ ਮੰਗਾ ਮਾਲ ਮੰਗਾ ਲੈਂਦੇ ਹੋ। ਜਿੰਕ ਦਾ ਬੈਕਟੀਰੀਆ ਵਧੀਆ ਚੀਜ਼ ਆ, ਪਰ ਉੱਥੇ ਵਰਤਿਆ ਜਾ ਸਕਦਾ ਹੈਗਾ ਜਿੱਥੇ ਜਿੰਕ ਜ਼ਮੀਨ ਦੇ ਵਿੱਚ ਲੋੜੋਂ ਵੱਧ ਹੀ ਪਿਆ, ਉੱਥੇ ਨਾ ਪਾਓ ਜਿੰਕ, ਇਹ ਪਾ ਲਓ। ਇਹ ਬਾਇਓਸਟੀਮੂਲੈਂਟ ਦਾ ਵੀ ਕੰਮ ਕਰਦਾ ਹੈਗਾ। ਜ਼ਮੀਨ ਦੇ ਵਿੱਚ ਮਾੜੇ ਪ੍ਰਭਾਵ ਚਾਹੇ ਕਿਸੇ ਮਾੜੇ ਹੈਵੀ ਮੈਟਲ ਦੇ ਨੇ, ਚਾਹੇ ਮਾੜੇ ਕਿਸੇ ਸਪਰੇਅ ਦੇ ਨੇ, ਫਰਟੀਲਾਈਜ਼ਰ ਦੇ ਨੇ, ਜਾਂ ਬਾਇਓਟਿਕ ਸਟ੍ਰੈਸ ਹੈਗਾ, ਕੋਈ ਇਨਵਾਇਰਮੈਂਟਲ ਸਟ੍ਰੈਸ ਹੈਗਾ, ਜਾਂ ਤੁਹਾਡੇ ਕੋਈ ਜ਼ਮੀਨ 'ਚ ਖਾਰਾ ਪਾਣੀ, ਸ਼ੋਰੇ ਵਾਲਾ ਪਾਣੀ ਲੱਗਦਾ, ਉੱਥੇ ਇਹ ਬਾਇਓਟਿਕ ਸਟ੍ਰੈਸ ਨੂੰ ਘਟਾਉਣ ਦੇ ਲਈ ਇੱਕ ਬਾਇਓਸਟੀਮੂਲੈਂਟ ਦਾ ਵੀ ਕੰਮ ਕਰਦਾ। ਜਿੰਨਾ ਵੀ ਬਾਇਓਲੋਜੀਕਲ ਪ੍ਰੋਡਕਟ ਹੈਗੇ ਆ, ਮਾਈਕੋਰਾਈਜ਼ਾ, ਐਨਪੀਕੇ ਕੰਸੋਰਟੀਆ, ਸਾਰੇ ਕੰਮ ਕਰਦੇ ਨੇ, ਪਰ ਇਹਨਾਂ ਦਾ ਕੋਈ ਪਤਾ ਹੀ ਨਹੀਂ ਵੀ ਕੋਈ ਮਿੱਟੀ ਵੇਚ ਰਿਹਾ ਹੈ ਕਿ ਕੋਈ ਕੀ ਵੇਚ ਰਿਹਾ ਹੈਗਾ, ਠੀਕ ਹੈ। ਇਹਨੂੰ ਵੇਚਣ ਦੀ ਪਰਮਿਸ਼ਨ ਹੋਈ ਹੈ, ਸਿਫਾਰਸ਼ ਨਹੀਂ ਹੋਇਆ ਹੈਗਾ। ਇਹ ਜਿੰਕ ਦਾ ਕੰਮ ਨਹੀਂ ਕਰਦਾ। ਬਹੁਤ ਸਾਰੀਆਂ ਕੰਪਨੀਆਂ ਆਪਣੇ ਨਾਲ ਧੱਕਾ ਕਰ ਰਹੀਆਂ ਹੈਗੀਆਂ ਕਿ ਉਹ ਆਪਣੇ ਪੈਕਟਾਂ ਦੇ ਉੱਪਰ ਰੱਖ ਕੇ ਜਿੰਕ ਸ਼ਕਤੀ, ਜਿੰਕ ਮਿੱਟੀ, ਜਿੰਕ ਤੱਤ, zinc ਤੇਤੀ, zinc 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 extra, new zinc, ਪਤਾ ਨਹੀਂ ਕੀ ਕੀ ਨਾਮ ਰੱਖ ਕੇ ਉਹ ਵੇਚ ਰਹੇ ਹੈਗੇ ਆ। ਤੇ ਪਲਾ ਸਾਰੇ ਪੈਕਟ ਦੇ ਉੱਤੇ ਮਗਰ ਜਿੰਕ ਦੀਆਂ ਇੰਪੋਰਟੈਂਟ ਗੱਲਾਂ, ਡੋਜ਼, ਸਾਰਾ ਕੁਝ ਲਿਖਿਆ ਹੋਇਆ ਹੁੰਦਾ ਹੈਗਾ। ਫਿਰ ਛੋਟੇ ਜਿਹੇ ਅੱਖਰਾਂ 'ਚ ਲਿਖ ਦੇਣਗੇ ਵੀ ਜਿੰਕ ਦਾ ਬੈਕਟੀਰੀਆ ਜੀ ਦਸ ਦੀ ਪਾਵਰ ਸੱਤ ਸੀ ਐਫ ਯੂ। ਇਹਦਾ ਕੋਈ ਮਤਲਬ ਨਹੀਂ ਹੈਗਾ। ਜਿੰਕ ਦਾ ਬੈਕਟੀਰੀਆ ਕੋਈ ਜਿੰਕ ਬਾਹਰੋਂ ਨਹੀਂ ਲਿਆ ਕੇ ਪਾ ਦੂਗਾ ਗੁਆਂਢੀ ਦੇ ਖੇਤ ਚੋਂ ਚੱਕ ਕੇ। ਉਹਨੇ ਜੇ ਮਿੱਟੀ 'ਚ ਹੋਇਆ ਤਾਂ ਉਹਨੂੰ ਘੋਲ ਦੇਣਾ, ਅਦਰਵਾਈਜ਼ ਤਾਂ ਉਹਨੇ ਕੀ ਕੰਮ ਕਰਨਾ। ਬਾਇਓਸਟੀਮੂਲੈਂਟ ਦਾ ਕੰਮ ਜ਼ਰੂਰ ਉਹ ਕਰ ਸਕਦਾ ਹੈਗਾ, ਜਾਂ ਜਿੰਕ ਦੀ ਜਗ੍ਹਾ 'ਤੇ ਉਹਦੇ ਸਮਾਨ ਹੀ ਕੋਈ ਹੋਰ ਆ ਰਿਹਾ ਹੈਗਾ, ਫਿਰ ਵੱਖਰੀ ਗੱਲ ਹੈਗੀ ਆ।
ਪਰ ਮੇਰੀ ਬੇਨਤੀ ਹੈਗੀ ਹੈ ਵੀ ਤੁਸੀਂ ਕੋਈ ਵੀ ਜਿੰਕ ਪਾਓ, ਉਹਦਾ ਰਿਸਪੌਂਸ ਨੋਟ ਕਰੋ। ਬਹੁਤ ਸਾਰੇ ਫਾਰਮਰ ਨਹੀਂ ਵੀ ਪਾ ਰਹੇ ਹੈਗੇ, ਬਟ ਜੇ ਜਿੰਕ ਦੀ ਘਾਟ ਆ ਜਾਂਦੀ ਹੈ ਫਿਰ ਥੱਲੇ ਪਾਉਣ ਨਾਲ ਪੂਰਤੀ ਹੋਣੀ ਨਹੀਂ ਹੈਗੀ ਤੇ ਤੁਹਾਨੂੰ ਸਪਰੇਅ ਹੀ ਕਰਨੇ ਪੈਣੇ ਆ, ਦੋ ਤਿੰਨ ਸਪਰੇਅ, ਠੀਕ ਹੈ। ਉਹ ਦਸ ਬਾਰਾਂ ਦਿਨਾਂ ਦੇ ਵਿੱਚ ਜਿੰਕ ਦੀ ਘਾਟ ਈਜ਼ੀਲੀ ਪੂਰੀ ਹੋ ਜਾਂਦੀ ਹੈ, ਕਿਉਂਕਿ ਬੂਟਾ ਇਸ ਨੂੰ ਜੜ੍ਹਾਂ ਤੇ ਪੱਤੇ ਰਾਹੀਂ ਦੋਨਾਂ ਰਾਹੀਂ ਖਾਂਦਾ। ਲੋਹੇ ਦੇ ਵਿੱਚ ਉਲਟਾ ਹੁੰਦਾ, ਉਹ ਜੜ੍ਹਾਂ ਰਾਹੀਂ ਘੱਟ ਖਾਂਦਾ, ਜੇ ਘਾਟ ਆ ਜੇ ਫਿਰ ਪੱਤੇ ਰਾਹੀਂ ਖਾਂਦਾ। ਤੇ ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ। ਵੀਡੀਓ ਲੰਬੀ ਬਣਾਉਣ ਦੀ ਕੋਸ਼ਿਸ਼ ਨਹੀਂ ਹੁੰਦੀ, ਪਰ ਕਈ ਵਾਰੀ ਕਿਸੇ ਗੱਲ ਨੂੰ ਦਲੀਲਾਂ ਨਾਲ ਸਮਝਾਉਣਾ ਪੈਂਦਾ ਹੈਗਾ। ਮੈਂ ਜਿੰਕ ਸੋਰੀ ਝੋਨੇ ਦੇ ਤੇ ਨਰਮੇ ਤੇ ਕਿਤਾਬ ਵੀ ਲਿਖਣ ਦੀ ਕੋਸ਼ਿਸ਼ ਕੀਤੀ ਸੀਗੀ, ਜਿਹਨੂੰ ਤੁਸੀਂ ਵਧੀਆ ਸਰਾਹਿਆ, ਤੇ ਜਿਹੜੇ ਜ਼ਿਮੀਂਦਾਰ ਉਹਨਾਂ ਨੇ ਹਜੇ ਤੱਕ ਨਹੀਂ ਮੰਗਵਾਈ, ਮਲਾ ਮੰਗਵਾ ਸਕਦੇ ਹੋ, ਪੜ੍ਹ ਸਕਦੇ ਹੋ, ਅਗੇਤੀ ਵਿਉਂਤਬੰਦੀ ਕਰ ਸਕਦੇ ਹੋ। ਹਰ ਇੱਕ ਖੇਤ ਵੱਖਰਾ ਹੈਗਾ, ਹਰ ਇੱਕ ਦੇ ਸਾਧਨ ਸੰਸਾਧਨ ਵੱਖਰੇ ਆ, ਹਰ ਇੱਕ ਦਾ ਝਾੜ ਵੱਖਰਾ ਵੱਖਰਾ ਆ ਰਿਹਾ। ਕੋਈ ਬਹੁਤ ਹੀ ਥੱਲੇ ਚੱਲ ਰਿਹਾ ਹੈਗਾ, ਤਾਂ ਆਪਣੀ ਖੇਤੀ ਨੂੰ ਸੁਧਾਰ ਕਰਨ ਦੇ ਲਈ ਤੁਸੀਂ ਮੇਰੇ ਵਿਚਾਰਾਂ ਦੀ, ਮੇਰੇ ਕਿਤਾਬਾਂ ਦੀ ਤੁਸੀਂ ਜਿਹੜੀ ਹੈਗੀ ਆ ਸਹਾਇਤਾ ਲੈ ਸਕਦੇ ਹੈਗੇ ਹੋ। ਤੁਸੀਂ ਆਪਣੇ ਘਰ ਮੰਗਵਾ ਸਕਦੇ ਹੋ, ਇੰਡੀਆ ਪੋਸਟ ਰਾਹੀਂ ਤੁਹਾਨੂੰ ਸਾਡਾ ਪਬਲਿਸ਼ਰ ਘਰੇ ਪਹੁੰਚਦੀ ਕਰੇਗਾ। ਦਿੱਤੇ ਹੋਏ ਸਕਰੀਨ ਦੇ ਨੰਬਰ ਤੁਸੀਂ ਉਹਨੂੰ WhatsApp 'ਤੇ ਆਪਣਾ ਪੂਰਾ ਕੰਪਲੀਟ ਐਡਰੈਸ ਪਾਓ, ਉਹ ਤੁਹਾਨੂੰ ਕੋਈ ਵੀ ਭਾਸ਼ਾ ਇੰਗਲਿਸ਼ ਦੇ ਸੋਰੀ ਹਿੰਦੀ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਕਿਤਾਬ ਚਾਹੀਦੀ ਹੈ ਝੋਨੇ ਜਾਂ ਨਰਮੇ ਦੀ, ਤੁਹਾਨੂੰ ਮਿਲ ਜੇਗੀ। ਬਹੁਤ ਬਹੁਤ ਧੰਨਵਾਦ, thank you.